FlyAmritsar Initiative ਵੱਲੋਂ ਬਹੁਤ ਹੀ ਚੰਗੀ ਖਬਰ, ਖੁਸ਼ੀ ਵਾਲੀ ਖਬਰ। Punjab ਦਾ ਸਭ ਤੋਂ ਵੱਡਾ ਤੇ ਵਿਅਸਤ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ Amritsar ਲਗਾਤਾਰ ਬੁਲੰਦੀਆਂ ਨੂੰ ਛੂਹ ਰਿਹਾ ਹੈ ਤੇ ਇਹ ਸਭ ਕੁਝ ਜੇ ਪੰਜਾਬੀਆਂ ਦੇ ਸਹਿਯੋਗ ਨਾਲ ਪੋਸੀਬਲ ਹੋਇਆ ਹੈ, ਉਹ ਵਧਾਈ ਦੇ ਪਾਤਰ। ਹੁਣ ਤੱਕ ਦੇ ਸਭ ਤੋਂ ਵੱਧ ਯਾਤਰੀ ਆਵਾਜਾਈ ਜਿਹੜੇ ਆਏ ਜਾਂ ਗਏ, ਉਹ 2024 ਚ। ਪਿਛਲਾ 2023 ਦਾ ਟੀਚਾ ਜਿਹੜਾ ਸੀਗਾ 29.25 ਲੱਖ, ਪਰ ਹੁਣ 2024 ਵਿੱਚ 34 ਲੱਖ 25 ਹਜ਼ਾਰ। ਦਸੰਬਰ 2024 ਦਾ ਮਹੀਨਾ ਵੀ ਹੁਣ ਤੱਕ ਦਾ ਸਭ ਤੋਂ ਬਿਜ਼ੀਐਸਟ ਮੰਥ, ਸਭ ਤੋਂ ਵਿਅਸਤ ਮਹੀਨਾ ਰਿਹਾ। ਇਹ ਸਭ ਕੁਝ ਪੰਜਾਬੀਆਂ ਦੇ ਜਿਹੜਾ ਪ੍ਰੈਫਰ ਕਰ ਰਹੇ ਨੇ Amritsar, ਕਿਉਂਕਿ ਅੰਕੜਿਆਂ ਵਿੱਚ ਇੱਕ ਗੱਲ ਜ਼ਰੂਰ ਨਜ਼ਰ ਆਈ ਹੈ, ਵੱਡੀ ਗਿਣਤੀ 'ਚ ਲੋਕ ਭਾਵੇਂ ਦਿੱਲੀਓਂ ਆ ਰਹੇ ਨੇ, ਫਲਾਈਟਾਂ ਹੋਰ ਭਰ ਰਹੀਆਂ ਨੇ, ਲੋਡ ਫੈਕਟਰ ਜਿਸ ਨੂੰ ਕਹਿੰਦੇ ਆ, ਉਹ ਵੱਧ ਰਿਹਾ। ਪੂਰੇ ਸਾਲ ਅਸੀਂ ਮੰਗ ਕਰਦੇ ਰਹੇ FlyAmritsar Initiative Amritsar ਵਿਕਾਸ ਮੰਚ ਵੱਲੋਂ ਕਿ Amritsar ਤੋਂ ਬੱਸ ਸੇਵਾ ਸ਼ੁਰੂ ਕੀਤੀ ਜਾਵੇ। Punjab ਸਰਕਾਰ ਦੇ ਕਿਸੇ ਵੀ ਕਈ ਮਹਿਕਮੇ ਦੇ ਨਾਲ ਗੱਲ ਕੀਤੀ, ਚਿੱਠੀਆਂ ਪਾਈਆਂ, ਕੋਸ਼ਿਸ਼ ਵੀ, ਪਰ ਸਿਰਫ ਫਲਾਈਟਸ ਲੈਣ ਦਾ ਕ੍ਰੈਡਿਟ ਹੀ ਜੋ ਸ਼ੁਰੂ ਹੋ ਜਾਏ ਕਿ ਅਸੀਂ ਚਿੱਠੀ ਲਿਖੀ ਸੀ ਜੀ, ਸ਼ੁਰੂ ਹੋ ਗਈ, ਭਾਵੇਂ ਉਹ ਪ੍ਰਾਈਵੇਟ Airline ਸ਼ੁਰੂ ਕਰ ਰਹੀਆਂ ਨੇ, ਉਹੀ ਸਿਲਸਿਲਾ ਹਾਲੇ ਵੀ ਜਾਰੀ ਹੈ। ਪਰ ਸਰਕਾਰ ਜਿਸ ਨੇ ਖੁਦ ਚਲਾਉਣਾ ਹੈ ਬੱਸ ਸੇਵਾ, ਏਅਰਪੋਰਟ ਤੋਂ ਹਾਲੇ ਵੀ ਕਿਸੇ ਸ਼ਹਿਰ ਤੋਂ ਬੱਸ ਟਰਾਂਸਪੋਰਟੇਸ਼ਨ ਨਹੀਂ ਹੈ। ਜਲੰਧਰ, ਲੁਧਿਆਣਿਓਂ ਜੇਕਰ ਬੱਸਾਂ ਦਿੱਲੀ ਨੂੰ ਚਲਾਈਆਂ ਜਾ ਰਹੀਆਂ ਨੇ, ਕਿਉਂ ਨਹੀਂ ਉਹ ਬੱਸਾਂ ਜਦੋਂ ਦਿੱਲੀਓਂ ਉੱਧਰ Amritsar ਵੱਲ ਨੂੰ ਆਉਂਦੀਆਂ, ਉਹਨਾਂ ਨੂੰ ਕਿਉਂ ਨਹੀਂ Amritsar ਲਈ ਵੀ ਸਵਾਰੀਆਂ ਤੇ ਉਹਨੂੰ ਏਅਰਪੋਰਟ ਤੇ ਐਂਡ ਕਰ ਦਿੱਤਾ ਜਾਵੇ? ਅਸੀਂ ਵੀ Punjab ਦੇ ਮੁੱਖ ਮੰਤਰੀ ਅਤੇ ਹੋਰਨਾਂ ਮੰਤਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਮੰਗ ਨੂੰ ਪੂਰਾ ਕੀਤਾ ਜਾਵੇ। FlyAmritsar Initiative ਵੱਲੋਂ ਬਹੁਤ ਹੀ ਚੰਗੀ ਖਬਰ, ਖੁਸ਼ੀ ਵਾਲੀ ਖਬਰ। Punjab ਦਾ ਸਭ ਤੋਂ ਵੱਡਾ ਤੇ ਵਿਅਸਤ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ Amritsar ਲਗਾਤਾਰ ਬੁਲੰਦੀਆਂ ਨੂੰ ਛੂਹ ਰਿਹਾ ਹੈ। ਲਗਾਤਾਰ ਯਾਤਰੀਆਂ ਦੀ ਗਿਣਤੀ 'ਚ ਵਾਧਾ ਹੋ ਰਿਹਾ ਹੈ, ਉਡਾਨਾਂ ਦੀ ਗਿਣਤੀ 'ਚ ਵੀ ਵਾਧਾ ਹੋ ਰਿਹਾ ਹੈ ਤੇ ਇਹ ਸਭ ਕੁਝ ਜੇ ਪੰਜਾਬੀਆਂ ਦੇ ਸਹਿਯੋਗ ਨਾਲ ਪੋਸੀਬਲ ਹੋਇਆ ਹੈ, ਉਹ ਵਧਾਈ ਦੇ ਪਾਤਰ ਹਨ ਕਿ ਸਾਲ 2024 ਵਿੱਚ ਹੁਣ ਤੱਕ ਦੇ ਸਭ ਤੋਂ ਵੱਧ ਯਾਤਰੀ ਆਵਾਜਾਈ ਜਿਹੜੇ ਆਏ ਜਾਂ ਗਏ, ਉਹ 2024 ਚ। ਪਿਛਲਾ 2023 ਦਾ ਟੀਚਾ ਜਿਹੜਾ ਸੀਗਾ 29.25 ਲੱਖ, ਤਕਰੀਬਨ 29 ਲੱਖ 44 ਹਜ਼ਾਰ ਯਾਤਰੀ 2029 ਚ ਇੱਥੋਂ ਗਏ ਸਨ ਇੰਟਰਨੈਸ਼ਨਲ ਤੇ ਡੋਮੈਸਟਿਕ, ਪਰ ਹੁਣ 2024 ਵਿੱਚ 34 ਲੱਖ 25 ਹਜ਼ਾਰ ਯਾਤਰੀ ਇੱਥੋਂ ਇੰਟਰਨੈਸ਼ਨਲ ਤੇ ਡੋਮੈਸਟਿਕ, ਤਕਰੀਬਨ 4.5 ਤੋਂ ਲੱਖ ਯਾਤਰੀਆਂ ਦੀ ਗਿਣਤੀ ਵਧੀ ਹੈ ਤੇ ਇਸੇ ਵਿੱਚ ਤਕਰੀਬਨ 11 ਲੱਖ 13 ਹਜ਼ਾਰ ਯਾਤਰੀ ਇੰਟਰਨੈਸ਼ਨਲ ਸਨ। ਸੋ 10 ਲੱਖ ਦਾ ਟੀਚਾ ਇੰਟਰਨੈਸ਼ਨਲ ਵਿੱਚ ਵੀ ਪੂਰਾ ਪਾਰ ਕੀਤਾ ਹੈ, 11 ਲੱਖ 13 ਹਜ਼ਾਰ ਤੇ ਡੋਮੈਸਟਿਕ ਵਿੱਚ 23 ਲੱਖ। ਤੇ ਜੇ ਆਪਾਂ ਡੋਮੈਸਟਿਕ ਦੀ ਵੀ ਗੱਲ ਕਰੀਏ ਤੇ ਵਿੱਚ ਕਈ ਲੱਖਾਂ ਦਿੱਲੀ ਤੋਂ Amritsar ਜਿਹੜੀਆਂ ਉਡਾਨਾਂ ਚੱਲਦੀਆਂ ਨੇ, ਤਕਰੀਬਨ 9 ਤੋਂ 10 ਰੋਜ਼ ਦੀਆਂ ਉਡਾਨਾਂ ਹਨ, ਉਹਨਾਂ ਤੇ ਕਈ ਲੋਕ ਦਿੱਲੀ ਰਾਹੀਂ ਇੰਟਰਨੈਸ਼ਨਲ ਫਲਾਈਟਸ ਤੇ ਆਉਂਦੇ ਨੇ, ਦਿੱਲੀ ਤੋਂ Amritsar ਪਹੁੰਚਦੇ ਹਨ, ਪਰ ਉਹਨਾਂ ਦਾ ਅੰਕੜੇ ਜਿਹੜੇ ਨੇ ਇਹਦੇ ਵਿੱਚ ਸ਼ਾਮਲ ਨਹੀਂ ਹਨ।
ਦਸੰਬਰ 2024 ਦਾ ਮਹੀਨਾ ਵੀ ਹੁਣ ਤੱਕ ਦਾ ਸਭ ਤੋਂ ਬਿਜ਼ੀਐਸਟ ਮੰਥ, ਸਭ ਤੋਂ ਵਿਅਸਤ ਮਹੀਨਾ ਰਿਹਾ। 3,40,000 ਯਾਤਰੀ ਇੱਥੋਂ ਟਰੈਵਲ ਕੀਤਾ ਉਹਨਾਂ ਨੇ Amritsar ਤੋਂ, ਤੇ ਜਿਸ ਵਿੱਚ ਤਕਰੀਬਨ ਡੋਮੈਸਟਿਕ 2,29,000 ਤੇ ਇੰਟਰਨੈਸ਼ਨਲ ਵਿੱਚ ਸਭ ਤੋਂ ਵੱਧ ਹੁਣ ਤੱਕ ਦੇ 1,10,000 ਯਾਤਰੀ, 1,10,000 ਯਾਤਰੀ ਜਿਹੜੇ ਸਨ। ਸੋ ਓਵਰਆਲ Amritsar ਦੀ ਗਰੋਥ ਜਿਹੜੀ ਹੈ, ਜੇ ਆਪਾਂ ਪੂਰੇ ਸਾਲ ਦੀ ਕਰੀਏ, ਤਕਰੀਬਨ 16.3% ਰਹੀ ਪਿਛਲੇ ਸਾਲ ਦੇ ਨਾਲੋਂ, ਕਿਉਂਕਿ 29.44, 29,44,000 ਤੇ ਹੁਣ ਤਕਰੀਬਨ 34.25 ਲੱਖ। ਜੇਕਰ ਡੋਮੈਸਟਿਕ ਦੀ ਵੀ ਗੱਲ ਕਰੀਏ ਤੇ ਇਹ ਨੰਬਰ ਜਿਹੜੀ ਗਰੋਥ ਹੈ ਉਹ ਤਕਰੀਬਨ 14% ਤੇ ਇੰਟਰਨੈਸ਼ਨਲ ਦੀ ਜਿਹੜੀ ਗਰੋਥ ਹੈ 2023 ਦੇ ਮੁਕਾਬਲੇ ਕੁੱਲ ਯਾਤਰੀਆਂ ਦੀ 21% ਵਧੀ ਹੈ, ਕਿਉਂਕਿ 2023 ਵਿੱਚ ਇਹ ਤਕਰੀਬਨ 9 ਲੱਖ ਸੀਗੀ, 9 ਤੋਂ 9.5 ਲੱਖ, ਹੁਣ 11 ਲੱਖ ਤੇ 13,000 ਤੇ ਪਹੁੰਚ ਗਈ ਹੈ। ਇਹ ਸਭ ਕੁਝ ਪੰਜਾਬੀਆਂ ਦੇ ਜਿਹੜਾ ਪ੍ਰੈਫਰ ਕਰ ਰਹੇ ਨੇ Amritsar, ਕਿਉਂਕਿ ਅੰਕੜਿਆਂ ਵਿੱਚ ਇੱਕ ਗੱਲ ਜ਼ਰੂਰ ਨਜ਼ਰ ਆਈ ਹੈ ਕਿ ਏਅਰਕ੍ਰਾਫਟ ਮੂਵਮੈਂਟ, ਜਿਹੜੇ ਅਸੀਂ ਏਅਰਕ੍ਰਾਫਟ ਮੂਵਮੈਂਟ ਦੀ ਗੱਲ ਕਰਦੇ ਹਾਂ ਕਿ ਕਿੰਨੀਆਂ ਉਡਾਨਾਂ ਆਈਆਂ ਜਾਂ ਗਈਆਂ ਹਨ, ਕਿੰਨੀਆਂ ਉਡਾਨਾਂ ਜਿਹੜੀਆਂ ਆਈਆਂ ਜਾਂ ਗਈਆਂ ਹਨ, ਉਹਦੇ ਵਿੱਚ ਯਾਤਰੀਆਂ ਦੀ ਗਿਣਤੀ ਸਾਡੀ ਵਧੀ ਹੈ ਪੂਰੇ ਸਾਲ ਦੀ। ਪਰ ਜੇਕਰ ਅਸੀਂ ਕੁੱਲ ਉਡਾਨਾਂ, 2023 ਵਿੱਚ 2200 ਉਡਾਨਾਂ ਸਨ, 2023 ਵਿੱਚ 2200 ਏਅਰਕ੍ਰਾਫਟ ਮੂਵਮੈਂਟ ਫਲਾਈਟਸ ਲੈਂਡ ਜਾਂ ਟੇਕ ਆਫ ਹੋਈਆਂ ਜਿਹੜੀਆਂ ਮਹੀਨੇ ਵਿੱਚ ਦਸੰਬਰ ਦੇ, ਪਰ ਯਾਤਰੀਆਂ ਦੀ ਗਿਣਤੀ ਜਿਹੜੀ ਹੈ ਉਹ ਵਧੀ ਹੈ ਇੱਕ ਮਹੀਨੇ 'ਚ। ਹੁਣ ਵੱਡੀ ਗਿਣਤੀ 'ਚ ਲੋਕ ਭਾਵੇਂ ਦਿੱਲੀਓਂ ਆ ਰਹੇ ਨੇ, ਫਲਾਈਟਾਂ ਹੋਰ ਭਰ ਰਹੀਆਂ ਨੇ, ਲੋਡ ਫੈਕਟਰ ਜਿਸ ਨੂੰ ਕਹਿੰਦੇ ਆ, ਉਹ ਵਧ ਰਿਹਾ ਹੈ। ਪਿਛਲੇ ਸਾਲ ਬੈਂਕਾਕ ਦੀ ਫਲਾਈਟ ਥਾਈ ਲਾਇਨ ਏਅਰ ਵੱਲੋਂ ਤੇ ਫਿਰ ਨਵੰਬਰ 'ਚ ਏਅਰ ਇੰਡੀਆ ਐਕਸਪ੍ਰੈਸ ਵੱਲੋਂ ਸ਼ੁਰੂ ਕੀਤੀ ਗਈ। ਸੋ ਇਹ ਨਵਾਂ ਰੂਟ ਐਡ ਹੋਇਆ। ਨਾਲ ਹੀ ਮਲੇਸ਼ੀਆ Airline ਰੋਜ਼ਾਨਾ ਫਲਾਈਟਸ Amritsar ਲਈ ਚਲਾ ਰਹੀ ਹੈ। ਦੁਬਈ, ਸ਼ਾਰਜਾ, ਲੰਡਨ, ਬਰਮਿੰਘਮ ਤੇ ਨਾਲ ਹੀ ਟੋਰਾਂਟੋ ਨੂੰ ਕਨੈਕਟ ਕਰ ਰਹੀ ਹੈ ਨਿਓਸ ਏਅਰ ਵਾਇਆ ਮਿਲਾਨ ਜਾਂ ਰੋਮ। ਉਹ ਵੀ ਫਲਾਈਟ, ਵੱਧ ਤੋਂ ਵੱਧ ਟੋਰਾਂਟੋ ਤੋਂ ਵੀ ਲੋਕ ਜਿਹੜੇ ਨੇ ਉਹ Amritsar ਆ ਰਹੇ ਹਨ। ਪੂਰੇ ਸਾਲ ਅਸੀਂ ਮੰਗ ਕਰਦੇ ਰਹੇ FlyAmritsar Initiative, Amritsar ਵਿਕਾਸ ਮੰਚ ਵੱਲੋਂ ਕਿ Amritsar ਤੋਂ ਬੱਸ ਸੇਵਾ ਸ਼ੁਰੂ ਕੀਤੀ ਜਾਵੇ। Punjab ਸਰਕਾਰ ਦੇ ਕਿਸੇ ਵੀ ਕਈ ਮਹਿਕਮੇ ਦੇ ਨਾਲ ਗੱਲ ਕੀਤੀ, ਚਿੱਠੀਆਂ ਪਾਈਆਂ, ਕੋਸ਼ਿਸ਼ ਵੀ ਕੀਤੀ ਜੇਕਰ ਕੋਈ ਸੈਕਟਰੀ ਜਿਹੜੇ ਨੇ, ਕੋਈ ਟਰਾਂਸਪੋਰਟ ਕਿਸੇ ਨਾਲ ਕੋਈ ਤੇ ਗੱਲ ਸੁਣੇ, ਪਰ ਸਿਰਫ ਫਲਾਈਟਸ ਲੈਣ ਦਾ ਕ੍ਰੈਡਿਟ ਹੀ ਜਦੋਂ ਸ਼ੁਰੂ ਹੋ ਜਾਏ ਕਿ ਅਸੀਂ ਚਿੱਠੀ ਲਿਖੀ ਸੀ ਜੀ, ਸ਼ੁਰੂ ਹੋ ਗਈ, ਭਾਵੇਂ ਉਹ ਪ੍ਰਾਈਵੇਟ Airline ਸ਼ੁਰੂ ਕਰ ਰਹੀਆਂ ਨੇ, ਉਹੀ ਸਿਲਸਿਲਾ ਹਾਲੇ ਵੀ ਜਾਰੀ ਹੈ। ਪਰ ਸਰਕਾਰ ਜਿਸ ਨੇ ਖੁਦ ਚਲਾਉਣਾ ਹੈ ਬੱਸ ਸੇਵਾ ਨੂੰ, ਏਅਰਪੋਰਟ ਤੋਂ ਹਾਲੇ ਵੀ ਕਿਸੇ ਸ਼ਹਿਰ ਤੋਂ ਬੱਸ ਟਰਾਂਸਪੋਰਟੇਸ਼ਨ ਨਹੀਂ ਹੈ। 3,40,000 ਯਾਤਰੀ Amritsar ਤੋਂ ਟਰੈਵਲ ਕਰ ਰਹੇ ਹਨ ਮਹੀਨੇ 'ਚ, ਦਸੰਬਰ 'ਚ। ਹਰ ਮਹੀਨੇ ਹੁਣ 3 ਲੱਖ ਐਵਰੇਜ ਹੋ ਗਈ ਹੈ, ਰੋਜ਼ ਰੋਜ਼ ਦੇ 10,000 ਯਾਤਰੀ। ਕੀ ਕੁਆਲਾਲੰਪੁਰ ਜਿਹੜੇ ਟੂਰਿਸਟ ਜਾ ਰਹੇ ਨੇ, ਕਾਫੀ ਲੋਕ ਸਸਤੀਆਂ ਵੀ ਟਿਕਟਾਂ ਵੀ ਸਸਤੀਆਂ ਹਨ, ਉਹਨਾਂ ਨੂੰ ਟੈਕਸੀ ਦੀ ਬਜਾਏ ਉਹ ਬੱਸ ਸੇਵਾ, ਪਬਲਿਕ ਸੇਵਾ ਮਿਲੇ ਤੇ ਉਹ ਜ਼ਰੂਰ ਇੱਥੇ ਆਉਣਗੇ। ਜਲੰਧਰ, ਲੁਧਿਆਣਿਓਂ ਜੇਕਰ ਬੱਸਾਂ ਦਿੱਲੀ ਨੂੰ ਚਲਾਈਆਂ ਜਾ ਰਹੀਆਂ ਨੇ, ਕਿਉਂ ਨਹੀਂ ਉਹ ਬੱਸਾਂ ਜਦੋਂ ਦਿੱਲੀਓਂ ਇੱਧਰ Amritsar ਵੱਲ ਨੂੰ ਆਉਂਦੀਆਂ ਤੇ ਉਹਨਾਂ ਨੂੰ ਕਿਉਂ ਨਹੀਂ Amritsar ਲਈ ਵੀ ਸਵਾਰੀਆਂ ਤੇ ਉਹਨੂੰ ਏਅਰਪੋਰਟ ਤੇ ਐਂਡ ਕਰ ਦਿੱਤਾ ਜਾਵੇ? ਕੀ ਇਹ ਪੋਸੀਬਲ ਨਹੀਂ ਹੈ? ਸੋ ਇਹ ਜਿਹੜੇ Punjab ਦੇ ਲੋਕ ਹਨ, ਉਹ ਆਪਣੇ ਜਿਹੜੇ ਵਿਦੇਸ਼ ਵੀ ਵਸਦੇ ਹਨ, ਕੋਈ ਵੀ ਸਰਕਾਰ ਦੇ ਨਾਲ। ਸੋ ਅਸੀਂ ਵੀ Punjab ਦੇ ਮੁੱਖ ਮੰਤਰੀ ਅਤੇ ਹੋਰਨਾਂ ਮੰਤਰੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਲਦੀ ਤੋਂ ਜਲਦੀ ਮੰਗ ਨੂੰ ਪੂਰਾ ਕੀਤਾ ਜਾਵੇ। ਨਾਲ ਹੀ ਏਅਰਪੋਰਟ ਦੇ ਐਕਸਪੈਂਸ਼ਨ ਦੀ ਗੱਲ ਕਰਦੇ ਹਾਂ। ਪਿਛਲੇ ਕਈ ਸਾਲਾਂ ਤੋਂ, 2-3 ਸਾਲਾਂ ਤੋਂ ਅਸੀਂ ਕਹਿ ਰਹੇ ਹਾਂ ਕਿ ਹਰ ਸਾਲ 5 ਲੱਖ ਯਾਤਰੀ ਵਧ ਰਹੇ ਹਨ ਤੇ ਇਸ ਨੂੰ ਐਕਸਪੈਂਡ ਕੀਤਾ ਜਾਵੇ। ਸੋ ਜੋ ਜਾਣਕਾਰੀ ਹੈ, ਉਹ ਪ੍ਰੋਸੈਸ ਚੱਲ ਰਿਹਾ ਹੈ ਤੇ ਉਮੀਦ ਹੈ ਕਿ 2025 ਵਿੱਚ ਇਹ ਪ੍ਰੋਸੈਸ ਸ਼ੁਰੂ ਹੋ ਜਾਏਗਾ, ਜਿੱਥੇ ਟਰਮੀਨਲ ਕੁਝ 10,000 ਸਕੁਏਅਰ ਮੀਟਰ ਜਾਂ 15,000 ਸਕੁਏਅਰ ਮੀਟਰ ਐਕਸਪੈਂਡ ਹੋਏਗਾ, ਜਿਹਦੇ ਨਾਲ ਪਰ ਆਵਰ ਕਪੈਸਿਟੀ, ਹਰ ਘੰਟੇ ਕਿੰਨੇ ਯਾਤਰੀ ਇੱਥੋਂ ਆ ਜਾ ਸਕਦੇ ਨੇ, ਜਾ ਸਕਦੇ ਨੇ ਸਪੈਸ਼ਲੀ, ਤੇ ਉਹਦੇ ਵਿੱਚ ਤਕਰੀਬਨ 400 ਤੋਂ 500 ਯਾਤਰੀਆਂ ਦਾ ਹਰ ਘੰਟੇ ਦਾ ਜਿਹੜਾ ਪ੍ਰੋਸੈਸਿੰਗ ਹੈ, ਉਹ ਵਧੇਗੀ। ਨਾਲ ਹੀ ਪਾਰਕਿੰਗ ਦੀ ਸਮੱਸਿਆ ਹਾਲੇ ਵੀ ਉਸੇ ਤਰ੍ਹਾਂ ਹੈ। ਜਿਹੜਾ ਫਾਸਟੈਗ ਹੈ, ਉਹ ਚਲਾਇਆ ਨਹੀਂ ਜਾ ਰਿਹਾ। ਪਿਕਅਪ ਡ੍ਰੌਪ ਦੇ ਏਰੀਆ 'ਚ ਕੰਸਟਰਕਸ਼ਨ ਚੱਲ ਰਹੀ ਹੈ। ਉਮੀਦ ਕਰਦੇ ਹਾਂ ਕਿ ਚੰਗੀਆਂ ਫੈਸਿਲਿਟੀਜ਼ ਜਿਹੜੀਆਂ ਨੇ, ਉਹ ਦਿੱਤੀਆਂ ਜਾਣਗੀਆਂ। ਨਾਲ ਹੀ ਕਾਰਗੋ, ਯੂਕੇ, ਯੂਰਪ ਲਈ ਕਾਰਗੋ ਸ਼ੁਰੂ ਹੋਇਆ ਸੀ, RA3 licence cancel ਹੋ ਗਿਆ, ਜੂਨ 'ਚ ਘਟ ਗਿਆ, ਪਰ ਏਅਰਪੋਰਟ ਤੋਂ ਕਾਰਗੋ ਜਾਣਾ ਵੀ ਵਧਿਆ ਹੈ। ਸੋ ਇਹ ਚੰਗੀ ਖਬਰ ਹੈ। ਸੋ ਪੰਜਾਬੀਆਂ ਦੇ ਸਹਿਯੋਗ ਨਾਲ FlyAmritsar Initiative ਵੱਲੋਂ ਅਸੀਂ ਲਗਾਤਾਰ ਤੁਹਾਨੂੰ ਜਾਣਕਾਰੀ ਦਿੰਦੇ ਰਹਿੰਦੇ ਹਾਂ। ਕੋਸ਼ਿਸ਼ ਕਰੀਏ Amritsar ਨੂੰ ਪ੍ਰੈਫਰ ਕਰੀਏ। ਮੁਸ਼ਕਲਾਂ ਭਾਵੇਂ ਆਉਂਦੀਆਂ ਵੀ ਹਨ, ਕਿਤੇ ਵੀ ਆ ਸਕਦੀਆਂ ਹਨ। ਜੇਕਰ ਇੱਕ ਦੋ ਚੀਜ਼ਾਂ, ਫੈਸਿਲਿਟੀਜ਼ ਨਹੀਂ ਹਨ ਦਿੱਲੀ ਦੇ ਮੁਕਾਬਲੇ, ਅਸੀਂ ਕੰਪੇਅਰ ਨਾ ਕਰੀਏ। ਅਸੀਂ ਇੱਥੋਂ Punjab ਦੇ ਕਿਸੇ ਹਿੱਸੇ ਤੋਂ, ਬਠਿੰਡਾ ਵੀ ਹੋਵੇ, 2 ਘੰਟੇ 'ਚ ਅਸੀਂ ਕਿਤੇ ਪਹੁੰਚ ਸਕਦੇ ਹਾਂ। ਸੋ ਆਓ ਵੱਧ ਤੋਂ ਵੱਧ Amritsar Airport ਨੂੰ ਤਰਜੀਹ ਦਈਏ ਤਾਂ ਜੋ ਇਸ ਨੂੰ ਅਸੀਂ ਹੋਰ ਬੁਲੰਦੀਆਂ ਤੇ ਲੈ ਕੇ ਜਾ ਸਕੀਏ। ਜੁੜੇ ਰਹੋ FlyAmritsar Initiative ਨਾਲੋਂ, YouTube, Instagram, Facebook, social media ਤੇ ਜ਼ਰੂਰ ਸਬਸਕ੍ਰਾਈਬ ਕਰੋ। ਮੈਂ ਸਮੀਪ ਸਿੰਘ ਗੁਮਟਾਲਾ ਅਮਰੀਕਾ ਤੋਂ ਫਿਰ ਹੋਰ ਅਪਡੇਟ ਲੈ ਕੇ ਤੁਹਾਡੇ ਨਾਲ ਫਿਰ ਹਾਜ਼ਰ ਹੋਵਾਂਗਾ। ਬਹੁਤ ਬਹੁਤ ਧੰਨਵਾਦ।